inqlabi sada rahh ਦੇ ਸਾਰੇ ਪਾਠਕਾਂ ਅਤੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਅੱਜ ਅਸੀਂ ਪੰਜਾਬ ਨਾਲ ਸੰਬੰਧਿਤ ਇੱਕ ਬਹੁਤ ਮਹੱਤਵਪੂਰਨ ਲੇਖ ਪੜ੍ਹਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਪੰਜਾਬ ਵਿੱਚ ਸੰਘ ਦੀ ਬੀ ਟੀਮ ਦਾ ਪੁਲਸ ਰਾਜ। ਰਾਜ ਇੱਕ ਜਮਾਤ ਵੱਲੋਂ ਦੂਜੀ ਜਮਾਤ ਨੂੰ ਡੰਡੇ ਨਾਲ ਦਬਾ ਕੇ ਰੱਖਣ ਦਾ ਸੰਦ ਹੁੰਦਾ ਹੈ। ਸਭ ਤੋਂ ਵਿਸ਼ਾਲ ਸਰਵ ਵਿਆਪਕ ਵੋਟ ਅਧਿਕਾਰ ਵਾਲਾ ਰਾਜ ਵੀ ਆਪਣੇ ਤੱਤ ਵਿੱਚ ਇੱਕ ਜਮਾਤ ਦੀ ਦੂਜੀ ਜਮਾਤ 'ਤੇ ਤਾਨਾਸ਼ਾਹੀ ਹੁੰਦੀ ਹੈ। ਬੁਰਜੂਆ ਜਮਹੂਰੀਅਤ ਵਿੱਚ ਚੋਣਾਂ ਅਤੇ ਪਾਰਲੀਮਾਨੀ ਸਰਕਾਰ ਜਮਾਤੀ ਤਾਨਾਸ਼ਾਹੀ ਨੂੰ ਢੱਕਣ ਦਾ ਲਬਾਦਾ ਹੁੰਦੀ ਹੈ, ਜਿਸ ਦੀ ਉਹ ਆਪਣੀ ਜ਼ਰੂਰਤ ਅਨੁਸਾਰ ਵਰਤੋਂ ਕਰਦੀ ਹੈ ਅਤੇ ਸਿਰੇ ਦੀ ਲੋੜ ਪੈਣ 'ਤੇ ਲਾਹ ਵੀ ਮਾਰਦੀ ਹੈ। ਪਾਠਕ ਸੋਚਦੇ ਹੋਣਗੇ ਕਿ ਅਸੀਂ ਰਾਜ ਦੇ ਕਿਰਦਾਰ ਬਾਰੇ ਇਹ ਭਾਸ਼ਣ ਕਾਹਤੋਂ ਸ਼ੁਰੂ ਕਰ ਲਿਆ ਹੈ। ਪਾਠਕ ਦੋਸਤੋ, ਇਹ ਐਵੇਂ ਹੀ ਨਹੀਂ, ਇਸ ਦਾ ਇੱਕ ਵਿਸ਼ੇਸ਼ ਸੰਦਰਭ ਹੈ। ਸਭ ਨੇ ਦੇਖਿਆ ਹੈ ਕਿ ਮਿਊਂਸਪੈਲਿਟੀ ਤੋਂ ਥੋੜ੍ਹੀ ਵੱਧ ਅਤੇ ਪੂਰਨ ਰਾਜ ਤੋਂ ਕੁਝ ਘੱਟ ਹੈਸੀਅਤ ਵਾਲੀ ਦਿੱਲੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸੀ। ਪਿੱਛੇ ਜਿਹੇ ਹੋਈਆਂ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਪੰਜਾਬ ਦੀ ਸਾਰੀ ਕੈਬਨਿਟ ਕੇਜਰੀਵਾਲ ਨੂੰ ਜਿਤਾਉਣ ਲਈ ਪੂਰਾ ਜ਼ੋਰ ਲਾ ਰਹੀ ਸੀ। ਪੰਜਾਬ ਦੀਆਂ ਚੋਣਾਂ ਵਿੱਚ ਇਹ ਦਿੱਲੀ ਮਾਡਲ ਦਾ ਗੁਣਗਾਨ ਕਰਦੇ ਸੀ ਅਤੇ ਦਿੱਲੀ ਚੋਣਾਂ ਵਿੱਚ ਪੰਜਾਬ ਮਾਡਲ ਦੀ ਧੂੜ ਉਡਾਈ ਪਈ ਸੀ। ਇਹ ਮਾਡਲ ਵਗੈਰਾ ਕੁਝ ਨਹੀਂ, ਬਸ ਲੋਕਾਂ ਦੇ ਅੱਖੀਂ ਘੱਟਾ ਪਾਉਣ ਦਾ ਤਰੀਕਾ ਹੈ। ਇਹ ਟ੍ਰਿਕ ਝਾੜੂ ਪਾਰਟੀ ਨੇ ਮੋਦੀ ਤੋਂ ਸਿੱਖਿਆ ਹੈ। ਜਿਵੇਂ ਉਸਨੇ ਦੇਸ਼ ਭਰ ਵਿੱਚ ਗੁਜਰਾਤ ਮਾਡਲ ਵੇਚਿਆ, ਉਹੀ ਕੁਝ ਇਹ ਕਰ ਰਹੇ ਹਨ। ਪਰ ਇਸ ਦੇ ਬਾਵਜੂਦ ਝਾੜੂ ਪਾਰਟੀ ਬੁਰੀ ਤਰ੍ਹਾਂ ਚੋਣ ਹਾਰ ਗਈ। ਸਿਰਫ ਪਾਰਟੀ ਹੀ ਨਹੀਂ, ਅਖੌਤੀ ਸੁਪਰੀਮੋ ਕੇਜਰੀਵਾਲ ਤੇ ਉਸ ਦਾ ਲੈਫਟੈਨ ਸਿਸੋਦੀਆ ਵੀ ਚੋਣ ਹਾਰ ਗਏ। ਇਸ ਹਾਰ ਤੋਂ ਬਾਅਦ ਭਗਵੰਤ ਮਾਨ ਸਰਕਾਰ ਦੇ ਤੇਵਰ ਬਦਲੇ ਹੋਏ ਹਨ। ਬਸ ਤਬਦੀਲੀ ਨੂੰ ਸਮਝਣ ਲਈ ਹੀ ਪਹਿਲੀਆਂ ਲਾਈਨਾਂ ਹਨ। ਡੱਲੇਵਾਲ ਪੰਧੇਰ ਦੇ ਮੋਰਚੇ ਬਾਰੇ ਪਹਿਲਾਂ ਭਾਜਪਾ ਕਹਿੰਦੀ ਸੀ ਕਿ ਪੰਜਾਬ ਸਰਕਾਰ ਇਹਨਾਂ ਵਿਰੁੱਧ ਕਾਰਵਾਈ ਨਹੀਂ ਕਰਦੀ, ਉਹ ਬੈਠੇ ਤਾਂ ਪੰਜਾਬ ਦੀ ਹੱਦ ਅੰਦਰ ਨੇ, ਇਸ ਕਰਕੇ ਉਹਨਾਂ ਤੇ ਕਾਰਵਾਈ ਵੀ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਹੈ। ਜਦਕਿ ਭਗਵੰਤ ਮਾਨ ਕਹਿੰਦਾ ਸੀ ਕਿ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਦਾ ਹੱਲ ਕਰੇ। ਕੇਂਦਰ ਸਰਕਾਰ ਨਾਲ ਡੱਲੇਵਾਲ ਪੰਧੇਰ ਦੀਆਂ ਮੀਟਿੰਗਾਂ ਵਿੱਚ ਵਿਚੋਲਗੀ ਕਰਨ ਦਾ ਦਾਅਵਾ ਵੀ ਇਹ ਕਮੇਡੀਅਨ ਮੁੱਖ ਮੰਤਰੀ ਕਰਦਾ ਰਿਹਾ ਹੈ। ਪਰ ਦਿੱਲੀ ਦੀ ਹਾਰ ਤੋਂ ਬਾਅਦ ਮਾਨ ਸਾਹਿਬ ਦੇ ਤੇਵਰ ਬਦਲੇ ਹੋਏ ਹਨ। ਇਹ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨਾਲ ਸਰਕਾਰ ਦੀ ਮੀਟਿੰਗ ਦੌਰਾਨ ਸਾਹਮਣੇ ਆਇਆ, ਜਦੋਂ ਮੀਟਿੰਗ ਦੇ ਵਿਚਕਾਰੋਂ ਇਹ ਚੰਡੀਗੜ੍ਹ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਾਏ ਜਾਣ ਵਾਲੇ ਮੋਰਚੇ ਨੂੰ ਵਾਪਸ ਲੈਣ ਲਈ ਧਮਕੀਆਂ ਦੇਣ ਲੱਗਾ। ਜਦੋਂ ਕਿਸਾਨ ਆਗੂਆਂ ਨੇ ਕਿਹਾ ਕਿ ਇਹ ਤਾਂ ਗੱਲਬਾਤ ਦੇ ਸਿੱਟਿਆਂ ਤੇ ਨਿਰਭਰ ਕਰਦਾ ਹੈ, ਤਾਂ ਇਹ ਦੇਖ ਲਊ ਦੀਆਂ ਧਮਕੀਆਂ ਦਿੰਦਾ ਟਪੂਸੀਆਂ ਮਾਰਦਾ ਮੀਟਿੰਗ ਛੱਡ ਕੇ ਚਲਾ ਗਿਆ।
ਉਸੇ ਰਾਤ ਪੰਜਾਬ ਭਰ ਵਿੱਚ ਪੁਲਿਸ ਨੇ ਕਿਸਾਨ ਆਗੂਆਂ ਦੇ ਘਰੀਂ ਛਾਪੇਮਾਰੀ ਕੀਤੀ। ਕੁਝ ਫੜੇ ਗਏ, ਬਾਕੀ ਬਚ ਗਏ। ਇੱਥੋਂ ਤੱਕ ਕਿ ਦੋ ਕਿਸਾਨ ਆਗੂ ਮੀਟਿੰਗ ਤੋਂ ਬਾਅਦ ਉੱਥੇ ਕਿਸਾਨ ਭਵਨ ਵਿੱਚ ਰਾਤ ਗੁਜ਼ਾਰਨ ਲਈ ਰੁਕ ਗਏ, ਉਹਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਗਿਆ। ਚੰਡੀਗੜ੍ਹ ਮੋਰਚੇ ਲਈ ਜਾਂਦੇ ਕਿਸਾਨ ਜਥਿਆਂ ਨੂੰ ਰਾਹ ਵਿੱਚ ਰੋਕ ਲਿਆ। ਕਿਸਾਨ ਜਥੇਬੰਦੀਆਂ ਨੂੰ ਰਸਤੇ ਰੋਕਣ ਦਾ ਉਲਾਂਭਾ ਦੇਣ ਵਾਲੇ ਮੁੱਖ ਮੰਤਰੀ ਨੇ ਪੰਜਾਬ ਭਰ ਦੀਆਂ ਸੜਕਾਂ ਜਾਮ ਕਰਕੇ ਰੱਖ ਦਿੱਤੀਆਂ। ਡੱਲੇਵਾਲ ਪੰਧੇਰ ਧੜਿਆਂ ਨੂੰ ਦਿੱਲੀ ਦੇ ਮੰਤਰੀਆਂ ਨੇ ਗੱਲਬਾਤ ਲਈ ਬੁਲਾਇਆ ਅਤੇ ਪਹਿਲਾਂ ਮਿਥੀ ਸਕੀਮ ਅਨੁਸਾਰ ਮੀਟਿੰਗ 'ਚੋਂ ਨਿਕਲਦਿਆਂ ਇਹਨਾਂ ਕਿਸਾਨ ਆਗੂਆਂ ਨੂੰ ਭਗਵੰਤ ਦੀ ਸਰਕਾਰ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਭਾਰੀ ਪੁਲਿਸ ਫੋਰਸ ਲੈ ਕੇ ਸ਼ੰਭੂ ਖਨੌਰੀ ਮੋਰਚੇ ਉਖਾੜ ਦਿੱਤੇ ਅਤੇ ਟਰਾਲੀਆਂ ਸਮੇਤ ਕਾਫੀ ਸਾਰਾ ਸਮਾਨ ਵੀ ਲੁੱਟ ਲਿਆ। ਇਸ ਤੋਂ ਪੰਜਾਬ ਵਿੱਚ ਇੱਕ ਦਮਨ ਦਾ ਦੌਰ ਸ਼ੁਰੂ ਹੋ ਗਿਆ। ਸੰਗਰੂਰ ਵਿੱਚ ਜੀਂਦ ਰਿਆਸਤ ਦੀ 927 ਏਕੜ ਜ਼ਮੀਨ ਹੈ। ਇਸ ਵਿੱਚੋਂ ਵੱਡੇ ਹਿੱਸੇ ਤੇ ਜੰਗਲ ਹੈ। ਦੋ ਤੇਲ ਡਿਪੂ ਹਨ ਜੋ ਕਿਰਾਇਆ ਦਿੰਦੇ ਹਨ ਅਤੇ ਬਾਕੀ ਜ਼ਮੀਨ ਰਸੂਖਵਾਨਾਂ ਨੇ ਦੱਬੀ ਹੋਈ ਹੈ। ਦਲਿਤਾਂ ਦੇ ਜ਼ਮੀਨ ਅਧਿਕਾਰਾਂ ਲਈ ਲੜਨ ਵਾਲੀ ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਰਵਿਦਾਸ ਗੁਰੂ ਦੀ ਚਿਤਵਨ ਦਾ ਬੇਗਮਪੁਰਾ ਵਸਾਉਣ ਦੀ ਮੁਹਿੰਮ ਆਰੰਭੀ ਸੀ। 20 ਮਈ ਨੂੰ ਉਸਨੇ ਇਸ ਜ਼ਮੀਨ ਤੇ ਬੇਗਮਪੁਰਾ ਵਸਾਉਣ ਜਾਣਾ ਸੀ। 17 ਮਈ ਨੂੰ ਪੁਲਿਸ ਨੇ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। 18-19 ਮਈ ਨੂੰ ਜਥੇਬੰਦੀ ਦੇ ਆਧਾਰ ਵਾਲੇ ਪਿੰਡਾਂ ਵਿੱਚ ਮਾਰਚ ਕੀਤਾ। 20 ਮਈ ਨੂੰ ਸਵਖਤੇ ਪੁਲਿਸ ਨੇ ਪਿੰਡਾਂ ਨੂੰ ਘੇਰਾ ਪਾ ਲਿਆ। ਇਸ ਦੇ ਬਾਵਜੂਦ 2200 ਦੇ ਕਰੀਬ ਲੋਕ ਸੜਕਾਂ ਤੇ ਨਿਕਲੇ। 850 ਔਰਤਾਂ, ਮਰਦਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। 450 ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ ਤੇ ਬਾਕੀਆਂ ਨੂੰ ਛੱਡ ਦਿੱਤਾ ਗਿਆ। ਹੌਲੀ-ਹੌਲੀ ਇਹਨਾਂ ਨੂੰ ਰਿਹਾਅ ਕੀਤਾ ਗਿਆ। ਸ਼ਾਦੀਹਾਰੀ ਪਿੰਡ ਦੇ 11 ਮਰਦ ਅਤੇ ਦੋ ਔਰਤਾਂ ਅਜੇ ਵੀ ਜੇਲ੍ਹ ਵਿੱਚ ਹਨ। ਜਥੇਬੰਦੀ ਦੇ ਵਿੱਤ ਸਕੱਤਰ ਬਿੱਕਰ ਸਿੰਘ ਹਥੋਆ ਨੂੰ ਗੱਲਬਾਤ ਦੇ ਬਹਾਨੇ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਪਹਿਲਾਂ ਚੌਂਕੇ ਸਕੂਲ 'ਚ ਅਧਿਆਪਕਾਂ ਦੇ ਸੰਘਰਸ਼ ਨੂੰ ਲਾਠੀ ਚਾਰਜ ਅਤੇ ਗ੍ਰਿਫਤਾਰੀਆਂ ਕਰਕੇ ਖਿੰਡਾ ਦਿੱਤਾ ਗਿਆ। ਅਜਿਹਾ ਹੀ ਵਰਤਾਓ ਜਿਉਂਦ ਪਿੰਡ ਦੇ ਕਿਸਾਨਾਂ ਨਾਲ ਕੀਤਾ ਗਿਆ। ਇਹੀ ਨਹੀਂ ਕਿ ਸੰਘਰਸ਼ੀ ਲੋਕਾਂ ਪ੍ਰਤੀ ਹੀ ਅਜਿਹਾ ਦਮਨਕਾਰੀ ਰਵੱਈਆ ਅਪਣਾਇਆ ਜਾ ਰਿਹਾ ਹੈ, ਬਲਕਿ ਪੁਲਸੀਆ ਦਹਿਸ਼ਤ ਨੂੰ ਫੈਲਾਉਣ ਦੀ ਇੱਕ ਪੂਰੀ ਸੂਰੀ ਮੁਹਿੰਮ ਵਿੱਢੀ ਹੋਈ ਹੈ। ਇੱਕ ਬੱਚੇ ਨੂੰ ਅਗਵਾ ਦੇ ਮਾਮਲੇ ਵਿੱਚ ਅਗਵਾਕਾਰ ਨੌਜਵਾਨ ਹੱਥ ਖੜ੍ਹੇ ਕਰਨ ਦੇ ਬਾਵਜੂਦ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਦੀ ਪੜਤਾਲ ਕਰਵਾ ਕੇ ਦੋਸ਼ੀ ਪੁਲਿਸ ਅਫਸਰਾਂ ਨੂੰ ਬਣਦੀ ਸਜ਼ਾ ਦੇਣ ਦੀ ਥਾਂ ਮੰਤਰੀਆਂ ਨੇ ਉਹਨਾਂ ਦੀਆਂ ਸਿਫਤਾਂ ਦੇ ਪੁਲ ਬੰਨ੍ਹੇ ਅਤੇ ਸਨਮਾਨ ਦਿੱਤੇ ਗਏ। ਇਸ ਤੋਂ ਚਾਂਭਲੇ ਇਹਨਾਂ ਪੁਲਸੀਆਂ ਨੇ ਪਟਿਆਲੇ ਸ਼ਹਿਰ 'ਚ ਇੱਕ ਢਾਬੇ ਤੇ ਫੌਜ ਦੇ ਕਰਨਲ ਅਤੇ ਉਸ ਦੇ ਬੇਟੇ ਦਾ ਕੁਟਾਪਾ ਕਰ ਦਿੱਤਾ। ਐਜੀਟੇਸ਼ਨ ਅਤੇ ਫੌਜੀ ਅਫਸਰ ਹੋਣ ਕਰਕੇ ਮੁੱਖ ਮੰਤਰੀ ਨੇ ਕਰਨਲ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਅਤੇ ਇਨਸਾਫ ਦਾ ਭਰੋਸਾ ਵੀ ਦਿਵਾਇਆ।
ਪਰਿਵਾਰ ਵੱਲੋਂ ਦੋਸ਼ੀ ਮਿਥੇ ਸੀਨੀਅਰ ਸੁਪਰਡੈਂਟ ਪੁਲਿਸ ਅਫਸਰ ਨੂੰ ਤਰੱਕੀ ਦੇ ਕੇ ਡੀਆਈਜੀ ਬਣਾ ਦਿੱਤਾ ਗਿਆ। ਪੰਜਾਬ ਵਿੱਚ ਨਸ਼ਿਆਂ ਦਾ ਮਾਮਲਾ ਇੱਕ ਗੰਭੀਰ ਅਤੇ ਭਖਦਾ ਮੁੱਦਾ ਹੈ। ਝਾੜੂ ਪਾਰਟੀ ਨੇ ਆਪਣੇ ਰਾਜ ਦੇ ਪਹਿਲੇ 2.5 ਸਾਲਾਂ ਵਿੱਚ ਇਸ ਮਾਮਲੇ ਤੇ ਕੁਝ ਨਹੀਂ ਕੀਤਾ, ਪਰ ਦਿੱਲੀ ਦੀਆਂ ਚੋਣਾਂ ਹਾਰਦਿਆਂ ਹੀ ਇਸ ਨੂੰ ਨਸ਼ਿਆਂ ਦੀ ਸਮੱਸਿਆ ਅਚਾਨਕ ਯਾਦ ਆ ਗਈ ਅਤੇ ਇਸ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਐਲਾਨ ਕਰ ਦਿੱਤਾ। ਯੁੱਧ ਨਸ਼ਿਆਂ ਵਿਰੁੱਧ ਹੋਰ ਕੁਝ ਨਹੀਂ ਬਲਕਿ ਅਦਿੱਤਿਆਨਾਥ ਜੋਗੀ ਦਾ ਫਾਰਮੂਲਾ ਲਾਗੂ ਕਰਨਾ ਹੈ, ਤਾਂ ਕਿ ਰਾਸ਼ਟਰੀ ਸਵੈ ਸੇਵਕ ਸੰਘ ਨੂੰ ਆਪਣੀ ਵਫਾਦਾਰੀ ਸਾਬਤ ਕਰ ਸਕੇ। ਯੋਗੀ ਮਾਡਲ ਦੇ ਦੋ ਨੁਕਤੇ ਹਨ, ਇੱਕ ਘਰਾਂ ਉੱਤੇ ਬੁਲਡੋਜ਼ਰ ਚਲਾਉਣੇ ਅਤੇ ਦੂਸਰਾ ਝੂਠੇ ਪੁਲਿਸ ਮੁਕਾਬਲੇ ਬਣਾਉਣੇ। ਹਾਲਾਂਕਿ ਸੁਪਰੀਮ ਕੋਰਟ ਨੇ ਆਪਣੇ ਫੈਸਲੇ ਵਿੱਚ ਕਿਹਾ ਹੈ ਕਿ ਇਸ ਤਰ੍ਹਾਂ ਘਰ ਢਾਉਣੇ ਗੈਰ ਕਾਨੂੰਨੀ ਹਨ ਅਤੇ ਕਾਨੂੰਨ ਦੀ ਸਰਾਸਰ ਉਲੰਘਣਾ ਹੈ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਜੇਕਰ ਉਸਾਰੀ ਕਾਨੂੰਨ ਅਨੁਸਾਰ ਨਹੀਂ ਵੀ ਹੈ, ਪਰ ਉਸ ਕੋਲ ਘਰ ਰਹਿਣ ਲਈ ਕੋਈ ਹੋਰ ਘਰ ਨਹੀਂ, ਤਾਂ ਉਸ ਨੂੰ ਵੀ ਨਹੀਂ ਢਾਇਆ ਜਾ ਸਕਦਾ। ਪਰ ਸੁਪਰੀਮ ਕੋਰਟ ਦੀ ਕੌਣ ਪਰਵਾਹ ਕਰਦਾ ਹੈ? ਨਾ ਯੋਗੀ ਸਰਕਾਰ ਨੇ ਸੁਪਰੀਮ ਕੋਰਟ ਦੇ ਫੈਸਲੇ ਦੀ ਪਰਵਾਹ ਕੀਤੀ, ਨਾ ਹੀ ਪੰਜਾਬ ਦੀ ਝਾੜੂ ਪਾਰਟੀ ਸਰਕਾਰ ਇਸ ਦੀ ਪਰਵਾਹ ਕਰ ਰਹੀ ਹੈ। ਪਹਿਲਾਂ ਪੁਲਿਸ ਕਹਿੰਦੀ ਸੀ ਕਿ ਇਮਾਰਤ ਇਸ ਕਰਕੇ ਢਾਈ ਕਿਉਂਕਿ ਨਸ਼ਾ ਤਸਕਰ ਦੀ ਸੀ ਅਤੇ ਨਸ਼ਾ ਤਸਕਰੀ ਦੇ ਪੈਸੇ ਨਾਲ ਬਣੀ ਸੀ। ਪਰ ਜਦੋਂ ਇਹ ਸਵਾਲ ਉੱਠਣਾ ਸ਼ੁਰੂ ਹੋਇਆ ਕਿ ਪੁਲਿਸ ਕੋਲ ਕੀ ਸਬੂਤ ਹੈ ਕਿ ਇਮਾਰਤ ਤਸਕਰੀ ਦੇ ਪੈਸੇ ਨਾਲ ਬਣੀ ਹੈ, ਤਾਂ ਪੁਲਿਸ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਨਾਜਾਇਜ਼ ਉਸਾਰੀ ਹੈ, ਪਰ ਪੀਲਾ ਪੰਜਾ ਚੱਲੀ ਜਾ ਰਿਹਾ ਹੈ। ਦੂਸਰਾ, ਆਏ ਦਿਨ ਕਿਸੇ ਨਾ ਕਿਸੇ ਪੁਲਿਸ ਮੁਕਾਬਲੇ ਦੀ ਖਬਰ ਪੜ੍ਹਨ ਨੂੰ ਮਿਲ ਜਾਂਦੀ ਹੈ, ਜਿਸ ਦੀ ਇੱਕੋ ਘਸੀ ਪਿੱਟੀ ਕਹਾਣੀ ਹੁੰਦੀ ਹੈ ਕਿ ਪੁਲਿਸ ਮੁਲਜ਼ਮ ਨੂੰ ਹਥਿਆਰ ਦੀ ਰਿਕਵਰੀ ਲਈ ਲੈ ਕੇ ਗਈ ਅਤੇ ਮੁਲਜ਼ਮ ਨੇ ਉਸੇ ਹਥਿਆਰ ਨਾਲ ਪੁਲਿਸ ਤੇ ਗੋਲੀ ਚਲਾ ਦਿੱਤੀ। ਆਤਮ ਰੱਖਿਆ ਵਿੱਚ ਪੁਲਿਸ ਨੇ ਗੋਲੀ ਚਲਾਈ, ਜਿਸ ਨਾਲ ਮੁਲਜ਼ਮ ਜ਼ਖਮੀ ਹੋ ਗਿਆ ਜਾਂ ਮਾਰਿਆ ਗਿਆ। ਭੂਤਰੀ ਹੋਈ ਪੁਲਿਸ ਨੇ ਗੋਨਿਆਣਾ ਦੇ ਇੱਕ ਆਈਲੈਟਸ ਅਧਿਆਪਕ ਨੂੰ ਬਿਨਾਂ ਵਜ੍ਹਾ ਕਤਲ ਕਰ ਦਿੱਤਾ ਅਤੇ ਕੋਈ ਝੂਠੀ ਕਹਾਣੀ ਘੜਨ ਦੀ ਵੀ ਜ਼ਰੂਰਤ ਨਹੀਂ ਸਮਝੀ ਕਿ ਉਸ ਨੂੰ ਮਾਰਿਆ ਕਿਉਂ ਗਿਆ ਹੈ। ਪੰਜਾਬ ਪੁਲਿਸ ਦੇ ਡੀਜੀਪੀ ਦੀ ਇੱਕ ਐਸਐਸਪੀ ਨਾਲ WhatsApp ਗੱਲਬਾਤ ਵਾਇਰਲ ਹੋਈ ਹੈ, ਜਿਸ ਵਿੱਚ ਡੀਜੀਪੀ ਐਸਐਸਪੀ ਨੂੰ ਤਾੜਨਾ ਕਰ ਰਿਹਾ ਹੈ ਕਿ ਉਸ ਦਾ ਪੁਲਿਸ ਮੁਕਾਬਲਾ ਬਣਾਉਣ ਦਾ ਕੋਟਾ ਪੂਰਾ ਨਹੀਂ ਹੋਇਆ। ਇਸ ਦਾ ਸਪਸ਼ਟ ਅਰਥ ਹੈ ਕਿ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪੁਲਿਸ ਅਧਿਕਾਰੀਆਂ ਨੂੰ ਮੁਕਾਬਲੇ ਬਣਾਉਣ ਦੇ ਕੋਟੇ ਲਾਏ ਜਾਂਦੇ ਹਨ। ਦਾ ਅਰਥ ਹੈ ਕਿ ਪੰਜਾਬ ਦਾ ਹਰ ਬਸ਼ਰ ਪੁਲਿਸ ਦੇ ਰਹਿਮੋ ਕਰਮ ਤੇ ਹੈ। ਨਸ਼ਿਆਂ ਵਿਰੁੱਧ ਯੁੱਧ ਵੀ ਚੱਲ ਰਿਹਾ ਹੈ, ਨਸ਼ਾ ਵੀ ਧੜੱਲੇ ਨਾਲ ਵਿਕ ਰਿਹਾ ਹੈ। ਓਵਰਡੋਜ਼ ਨਾਲ ਮਰਨ ਦੀਆਂ ਖਬਰਾਂ ਵੀ ਬਾਦਸਤੂਰ ਆ ਰਹੀਆਂ ਹਨ। ਕੀ ਪੰਜਾਬ ਪੁਲਿਸ ਸਟੇਟ ਬਣ ਚੁੱਕਿਆ ਹੈ ਜਾਂ ਹਾਲੇ ਬਣ ਰਿਹਾ ਹੈ? ਜਿਸ ਸਥਿਤੀ ਵਿੱਚ ਸਰਕਾਰ ਪੁਲਿਸ ਉੱਪਰ ਪੂਰੀ ਤਰ੍ਹਾਂ ਨਿਰਭਰ ਹੋ ਜਾਵੇ ਅਤੇ ਪੁਲਿਸ ਆਪਣੀਆਂ ਕਰਤੂਤਾਂ ਅਤੇ ਕਾਰਨਾਮਿਆਂ ਲਈ ਕਿਤੇ ਵੀ ਜਵਾਬਦੇਹ ਨਾ ਹੋਵੇ, ਉਹ ਪੁਲਿਸ ਰਿਆਸਤ ਤੋਂ ਬਿਨਾਂ ਕੁਝ ਨਹੀਂ ਹੁੰਦਾ। ਇਹੀ ਸਥਿਤੀ ਅੱਜ ਕੱਲ੍ਹ ਪੰਜਾਬ ਦੀ ਹੈ, ਜਿੱਥੇ ਕਿਸੇ ਕਤਲ ਅਤੇ ਫੌਜੀ ਅਧਿਕਾਰੀ ਦੀ ਕੁੱਟਮਾਰ ਕਰਨ ਲਈ ਜ਼ਿੰਮੇਵਾਰ ਪੁਲਿਸ ਅਧਿਕਾਰੀ ਨੂੰ ਸਜ਼ਾ ਦੇਣ ਦੀ ਬਜਾਏ ਤਰੱਕੀ ਦੇ ਕੇ ਉੱਚ ਅਹੁਦੇ ਨਾਲ ਨਿਵਾਜਿਆ ਜਾਵੇ ਅਤੇ ਇੱਕ ਮੱਧ ਵਰਗੀ ਪੜ੍ਹੇ ਲਿਖੇ ਨੌਜਵਾਨ ਨੂੰ ਭਿਅੰਕਰ ਤਸੀਹੇ ਦੇ ਕੇ ਕਤਲ ਕਰ ਦਿੱਤਾ ਜਾਵੇ ਅਤੇ ਉਸ ਨੂੰ ਕਿਉਂ ਮਾਰਿਆ ਇਹ ਦੱਸਣ ਦੀ ਲੋੜ ਨਾ ਸਮਝੀ ਜਾਵੇ, ਇਹ ਪੁਲਿਸ ਸਟੇਟ ਹੀ ਹੁੰਦੀ ਹੈ। ਪੰਜਾਬ ਸਰਕਾਰ ਦਾ ਇਹ ਅਮਲ ਕੇਂਦਰ ਦੀ ਸੰਘੀ ਸਰਕਾਰ ਵੱਲੋਂ 2014 ਤੋਂ ਲੋਕਾਂ ਵਿਰੁੱਧ ਆਰੰਭੇ ਫਾਸ਼ੀ ਹਮਲੇ ਦਾ ਹਿੱਸਾ ਹੈ। ਪੰਜਾਬ ਆਪਣੀ ਵਸੋਂ ਬਣਤਰ ਕਰਕੇ ਕਦੀ ਵੀ ਸੰਘ ਦਾ ਮਜ਼ਬੂਤ ਕੇਂਦਰ ਨਹੀਂ ਰਿਹਾ। ਇਸ ਦੀ ਹੋਂਦ ਸ਼ਹਿਰਾਂ ਜਾਂ ਕੁਝ ਵੱਡੇ ਕਸਬਿਆਂ ਤੱਕ ਸੀਮਤ ਹੈ। ਆਪਣੇ ਅਨੇਕਾਂ ਬਹੁਪੱਖੀ ਯਤਨਾਂ ਦੇ ਬਾਵਜੂਦ ਸੰਘ ਪੇਂਡੂ ਖੇਤਰ ਵਿੱਚ ਆਪਣੇ ਪੈਰ ਲਾਉਣ ਵਿੱਚ ਸਫਲ ਨਹੀਂ ਹੋਇਆ। ਇਸ ਲਈ ਆਪਣੇ ਹਿੰਦੂਤਵੀ ਫਾਸ਼ੀ ਹਮਲੇ ਨੂੰ ਪੰਜਾਬ ਵਿੱਚ ਲਾਗੂ ਕਰਨਾ ਇੱਕ ਚੁਣੌਤੀ ਬਣਿਆ। ਵਸੋਂ ਬਣਤਰ ਤੋਂ ਬਿਨਾਂ ਇਸ ਦਾ ਦੂਸਰਾ ਕਾਰਨ ਪੰਜਾਬ ਦਾ ਨਾਬਰੀ ਵਾਲਾ ਸੁਭਾਅ ਹੈ। ਬੋਤਾ ਸਿੰਘ ਅਤੇ ਗਰਜਾ ਸਿੰਘ ਕੇਵਲ ਦੋਵਾਂ ਸਿੰਘਾਂ ਵੱਲੋਂ ਸਿੱਖ ਰਾਜ ਦਾ ਐਲਾਨ ਇਸ ਦੀ ਮਿਸਾਲ ਹੈ। ਵਿਦੇਸ਼ ਗਏ ਪੰਜਾਬੀਆਂ ਵੱਲੋਂ ਗਦਰ ਪਾਰਟੀ ਬਣਾ ਕੇ ਦੇਸ਼ ਆ ਕੇ ਆਜ਼ਾਦੀ ਦੀ ਲੜਾਈ ਲੜਨਾ ਵੀ ਇਸ ਨਾਬਰੀ ਦੀ ਉੱਭਰਵੀਂ ਮਿਸਾਲ ਹੈ। ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀਆਂ ਕੁਰਬਾਨੀਆਂ, ਬੱਬਰ ਅਕਾਲੀਆਂ ਦਾ ਹਥਿਆਰਬੰਦ ਸੰਘਰਸ਼ ਅਤੇ ਕੂਕਿਆਂ ਦਾ ਅੰਗਰੇਜ਼ ਰਾਜ ਦੀਆਂ ਤੋਪਾਂ ਅੱਗੇ ਖੜ੍ਹਨਾ ਅਤੇ ਮੁਤਬਾਦਲ ਪ੍ਰਬੰਧ ਸਥਾਪਿਤ ਕਰਨਾ ਪੰਜਾਬੀਆਂ ਦੀ ਨਾਬਰੀ ਦੀਆਂ ਉਦਾਹਰਨਾਂ ਹਨ। ਨਾਬਰੀ ਦਾ ਸਿਰਫ ਇਤਿਹਾਸ ਹੀ ਨਹੀਂ, ਇਹ ਪੰਜਾਬ ਦਾ ਸੁਭਾਅ ਹੈ। ਜਦੋਂ ਮੋਦੀ ਸਰਕਾਰ ਵੱਲੋਂ ਫੈਲਾਈ ਦਹਿਸ਼ਤ ਅਤੇ ਭੈ ਕਾਰਨ ਪੂਰਾ ਦੇਸ਼ ਘਰਾਂ ਦੇ ਅੰਦਰ ਦੁਬਕਿਆ ਹੋਇਆ ਸੀ, ਤਾਂ ਪੰਜਾਬੀ ਸੜਕਾਂ ਤੇ ਆਏ ਅਤੇ ਸਰਕਾਰ ਨੂੰ ਚੁਣੌਤੀ ਦਿੱਤੀ। 3-4 ਮਹੀਨੇ ਪੰਜਾਬ ਦੀਆਂ ਸੜਕਾਂ ਤੇ ਸੰਘਰਸ਼ ਤੋਂ ਬਾਅਦ ਦਿੱਲੀ ਜਾ ਘੇਰੀ ਅਤੇ ਲਗਭਗ ਸਵਾ ਸਾਲ ਦਿੱਲੀ ਘੇਰੀ ਰੱਖੀ ਅਤੇ ਸਰਕਾਰ ਨੂੰ ਕਾਨੂੰਨ ਵਾਪਸ ਲੈਣ ਲਈ ਮਜਬੂਰ ਕਰ ਦਿੱਤਾ। ਇਸ ਤਰ੍ਹਾਂ ਮੋਦੀ ਸਰਕਾਰ ਦੇ ਫਾਸ਼ੀ ਹੱਲੇ ਨੂੰ ਠੱਲ੍ਹ ਹੀ ਨਹੀਂ ਪਾਈ, ਬਲਕਿ ਇਸ ਦਾ ਮੂੰਹ ਮੋੜ ਦਿੱਤਾ। ਇਸ ਘੋਲ ਨੇ ਮੁਲਕ ਭਰ ਵਿੱਚ ਜਮਹੂਰੀ ਸਪੇਸ ਖੋਲ੍ਹੀ। ਇਸ ਕਰਕੇ ਪੰਜਾਬ ਭਾਜਪਾ ਸੰਘ ਦੇ ਵਿਸ਼ੇਸ਼ ਨਿਸ਼ਾਨੇ ਤੇ ਹੈ। ਦੂਸਰਾ, ਦਿੱਲੀ ਕਿਸਾਨ ਮੋਰਚੇ ਦੀ ਜਿੱਤ ਦੇ ਕਾਰਨ ਪੰਜਾਬ ਦੇ ਲੋਕਾਂ, ਖਾਸ ਕਰਕੇ ਕਿਸਾਨੀ ਵਿੱਚ ਇੱਕ ਵਿਸ਼ਵਾਸ ਬਣਿਆ ਹੈ ਕਿ ਲੜ ਕੇ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਹੈ। ਸਰਕਾਰ ਵੱਲੋਂ ਡੱਲੇਵਾਲ ਧੜੇ ਰਾਹੀਂ ਇਸ ਵਿਸ਼ਵਾਸ ਨੂੰ ਖਤਮ ਕਰਨ ਦੇ ਬਾਵਜੂਦ ਇਹ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ। ਜਿੱਥੇ ਵੀ ਕਿਤੇ ਕਿਸਾਨਾਂ ਦੀ ਜ਼ਮੀਨ ਕੌਡੀਆਂ ਦੇ ਭਾਅ ਲੈਣ ਦਾ ਯਤਨ ਕੀਤਾ ਜਾਂਦਾ ਹੈ, ਉੱਥੇ ਹੀ ਕਿਸਾਨ ਉਸ ਦਾ ਪ੍ਰਤੀਰੋਧ ਕਰਦੇ ਹਨ ਅਤੇ ਟਕਰਾਅ ਤੱਕ ਵੀ ਜਾਂਦੇ ਹਨ। ਇਹ ਗੱਲ ਪੰਜਾਬ ਵਿੱਚ ਕਾਰਪੋਰੇਟ ਦਾ ਏਜੰਡਾ ਲਾਗੂ ਕਰਨ ਦੇ ਰਾਹ ਵਿੱਚ ਰੁਕਾਵਟ ਬਣੀ ਹੋਈ ਹੈ। ਕਾਰਪੋਰੇਟ ਦਾ ਏਜੰਡਾ ਚੁੱਪਚਾਪ ਲਾਗੂ ਨਹੀਂ ਹੋ ਰਿਹਾ।
ਇਸ ਕਰਕੇ ਕਰੋਨੀ ਕਾਰਪੋਰੇਟ ਦੀ ਮੋਦੀ ਸਰਕਾਰ ਦੀ ਚਮੜੀ ਵਿੱਚ ਪੰਜਾਬ ਇੱਕ ਗਹਿਰੇ ਕੰਡੇ ਦੀ ਤਰ੍ਹਾਂ ਰੜਕਦਾ ਹੈ। ਇਹ ਕੰਡਾ ਕੱਢਣ ਦਾ ਕੰਮ ਸੰਘ ਨੇ ਪੰਜਾਬ ਦੀ ਝਾੜੂ ਸਰਕਾਰ ਨੂੰ ਦਿੱਤਾ ਹੈ। ਇਸ ਕਾਰਜ ਨੂੰ ਲਾਗੂ ਕਰਵਾਉਣ ਲਈ ਕੇਜਰੀਵਾਲ ਅਤੇ ਸਿਸੋਦੀਆ ਅਤੇ ਹੋਰ ਦਿੱਲੀ ਵਾਲੇ ਪੰਜਾਬ ਆ ਕੇ ਬੈਠੇ ਹਨ। ਬੈਠੇ ਹੀ ਨਹੀਂ, ਪੰਜਾਬ ਸਰਕਾਰ ਨੂੰ ਚਲਾ ਰਹੇ ਹਨ। ਉੱਤੇ ਸਿੱਧ ਹੀ ਇਹ ਸਵਾਲ ਉੱਠ ਸਕਦਾ ਹੈ ਕਿ ਇਹ ਕਿਵੇਂ ਸਾਬਤ ਹੁੰਦਾ ਹੈ ਕਿ ਪੰਜਾਬ ਸਰਕਾਰ ਸੰਘ ਦਾ ਏਜੰਡਾ ਲਾਗੂ ਕਰ ਰਹੀ ਹੈ। ਅਸੀਂ ਹਮੇਸ਼ਾ ਸ਼ੁਰੂ ਤੋਂ ਹੀ ਇਹ ਕਹਿੰਦੇ ਰਹੇ ਹਾਂ ਕਿ ਝਾੜੂ ਪਾਰਟੀ ਰਾਸ਼ਟਰੀ ਸਵੈ ਸੇਵਕ ਸੰਘ ਦੀ ਬੀ ਟੀਮ ਹੈ ਅਤੇ ਇਸ ਦੀ ਏ ਟੀਮ ਭਾਰਤੀ ਜਨਤਾ ਪਾਰਟੀ ਹੈ। ਅਸੀਂ ਅਜਿਹਾ ਕਿਉਂ ਕਹਿੰਦੇ ਹਾਂ? ਝਾੜੂ ਪਾਰਟੀ ਅੰਨਾ ਹਜ਼ਾਰੇ ਦੇ ਦਿੱਲੀ ਵਿੱਚ ਧਰਨੇ ਤੋਂ ਜਨਮੀ ਹੈ। ਅੰਨਾ ਹਜ਼ਾਰੇ ਦਾ ਧਰਨਾ ਸੰਘ ਦਾ ਪ੍ਰੋਜੈਕਟ ਸੀ। ਇਸ ਵਿੱਚ ਅੰਨਾ ਹਜ਼ਾਰੇ ਨੂੰ ਚਿਹਰਾ ਬਣਾਇਆ ਗਿਆ ਸੀ। ਇਸ ਵਿੱਚ ਸਾਰਾ ਕਾਡਰ ਸੰਘ ਦਾ ਸੀ ਅਤੇ ਸਾਰੇ ਸਰੋਤ ਵੀ ਸੰਘ ਵੱਲੋਂ ਮੁਹੱਈਆ ਕਰਵਾਏ ਗਏ ਸਨ। ਇਸ ਦਾ ਮਕਸਦ ਕਾਂਗਰਸ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੂੰ ਭ੍ਰਿਸ਼ਟ ਗਰਦਾਨ ਕੇ ਬਦਨਾਮ ਕਰਨਾ ਅਤੇ ਕਾਂਗਰਸ ਪਾਰਟੀ ਨੂੰ ਢਹਿ ਢੇਰੀ ਕਰਨਾ ਸੀ। ਇਸ ਵਿੱਚ ਸੰਘ ਸਫਲ ਰਿਹਾ। ਇਸ ਵਿੱਚੋਂ ਸੰਘ ਦੀ ਬੀ ਟੀਮ ਵੀ ਨਿਕਲ ਆਈ। ਇਸ ਤੋਂ ਬਾਅਦ ਅੰਨਾ ਹਜ਼ਾਰੇ ਨੇ ਬੰਬਈ ਵਿੱਚ ਮੋਰਚਾ ਲਾਇਆ, ਪਰ ਸੰਘ ਇਸ ਵਿੱਚ ਉਸ ਦੇ ਨਾਲ ਨਹੀਂ ਸੀ। ਮੋਰਚਾ ਬੁਰੀ ਤਰ੍ਹਾਂ ਫਲਾਪ ਰਿਹਾ। ਅੰਨਾ ਮੁੜ ਕਿਤੇ ਨਜ਼ਰ ਨਹੀਂ ਆਇਆ। ਅੰਨਾ ਮੋਰਚੇ ਵਿੱਚੋਂ ਬਣੀ ਬੀ ਟੀਮ ਝਾੜੂ ਪਾਰਟੀ ਵਿੱਚ ਕਈ ਉਹ ਵੀ ਸ਼ਾਮਲ ਹੋ ਗਏ ਜੋ ਸੰਘ ਪੱਖੀ ਨਹੀਂ ਸਨ, ਜਿਨ੍ਹਾਂ ਵਿੱਚ ਜੋਗਿੰਦਰ ਯਾਦਵ, ਐਡਵੋਕੇਟ ਪ੍ਰਸ਼ਾਂਤ ਭੂਸ਼ਣ, ਐਡਮਿਰਲ ਰਾਮਦਾਸ, ਡਾਕਟਰ ਧਰਮਵੀਰ ਗਾਂਧੀ ਆਦਿ। ਹੌਲੀ-ਹੌਲੀ ਇਹਨਾਂ ਸਭ ਨੂੰ ਛਾਂਟ ਦਿੱਤਾ ਗਿਆ। ਇਸ ਵਿੱਚੋਂ ਪੱਕੇ ਸੰਘੀ ਅਤੇ ਜੀ ਹਜ਼ੂਰੀਏ ਜਾਂ ਝੁੱਡੂ ਹੀ ਰਹਿ ਗਏ ਸਨ। ਫਿਰ ਇਸ ਵਿੱਚ ਕਈ ਮੌਕਾ ਪ੍ਰਸਤ ਵੀ ਸ਼ਾਮਲ ਹੋ ਗਏ। ਇਸ ਪਾਰਟੀ ਦਾ ਸਾਰਾ ਰਾਜਨੀਤਿਕ ਪੈਂਤੜਾ ਸੰਘੀ ਹੈ। ਭਾਜਪਾ ਰਾਮ ਦਾ ਨਾਮ ਵਰਤਦੀ ਹੈ, ਇਹ ਹਨੂਮਾਨ ਦਾ। ਕਸ਼ਮੀਰ ਵਿੱਚ ਧਾਰਾ 370 ਖਤਮ ਕਰਨ ਦੇ ਹੱਕ ਵਿੱਚ ਵੋਟ ਕਰਦੀ ਹੈ। ਗੱਲ ਕੀ ਹੈ, ਹਰ ਮਹੱਤਵਪੂਰਨ ਮਾਮਲੇ ਤੇ ਇਹ ਸੰਘ ਦੀ ਲਾਈਨ ਤੇ ਚੱਲਦੀ ਹੈ। ਪਰ ਤਾਂ ਵੀ ਇੱਕ ਸਵਾਲ ਤਾਂ ਉੱਠ ਸਕਦਾ ਹੈ ਕਿ ਦਿੱਲੀ ਵਿੱਚ ਚੋਣਾਂ ਹਾਰਨ ਤੋਂ ਬਾਅਦ ਹੀ ਝਾੜੂ ਪਾਰਟੀ ਖੁੱਲ੍ਹ ਕੇ ਸੰਘ ਦੀ ਬੀ ਟੀਮ ਵਜੋਂ ਖੁੱਲ੍ਹ ਕੇ ਕਿਉਂ ਵਿਚਰਨ ਲੱਗੀ? ਜਦੋਂ ਦਿੱਲੀ ਵਿੱਚ ਚੋਣਾਂ ਲਈ ਕਮਰ ਕੱਸੇ ਹੋ ਰਹੇ ਸਨ ਤਾਂ ਕੇਜਰੀਵਾਲ ਨੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਰਸੰਘ ਚਾਲਕ ਮੁਖੀ ਮੋਹਨ ਭਾਗਵਤ ਨੂੰ ਚਿੱਠੀ ਲਿਖੀ ਸੀ। ਪੂਰੀ ਚਿੱਠੀ ਤਾਂ ਜਨਤਕ ਤੌਰ ਤੇ ਸਾਹਮਣੇ ਨਹੀਂ ਆਈ, ਪਰ ਉਸ ਬਾਰੇ ਜੋ ਅਖਬਾਰਾਂ ਵਿੱਚ ਆਇਆ ਉਹ ਸੀ ਕਿ ਚਿੱਠੀ ਵਿੱਚ ਭਾਜਪਾ ਦੀ ਆਲੋਚਨਾ ਕੀਤੀ ਗਈ ਸੀ ਕਿ ਸੰਘ ਦੇ ਨਿਰਦੇਸ਼ ਨੇਮਾਂ ਅਨੁਸਾਰ ਨਹੀਂ ਚੱਲਦੀ। ਲਾਜ਼ਮੀ ਹੈ ਕਿ ਇਹ ਵੀ ਕਿਹਾ ਗਿਆ ਹੋਵੇਗਾ ਕਿ ਸੰਘ ਦੇ ਨਿਰਦੇਸ਼ ਨੇਮਾਂ ਅਨੁਸਾਰ ਝਾੜੂ ਪਾਰਟੀ ਵਧੇਰੇ ਚੰਗੀ ਤਰ੍ਹਾਂ ਚੱਲਦੀ ਹੈ ਅਤੇ ਭਵਿੱਖ ਵਿੱਚ ਹੋਰ ਵੀ ਵਧੇਰੇ ਚੰਗੀ ਤਰ੍ਹਾਂ ਚੱਲੇਗੀ।
ਇਸ ਦਾ ਤੱਤ ਇਹੀ ਹੋਵੇਗਾ ਕਿ ਸੰਘ ਆਪਣੇ ਜਥੇਬੰਦਕ ਢਾਂਚੇ ਨੂੰ ਭਾਜਪਾ ਦੀ ਬਜਾਏ ਝਾੜੂ ਪਾਰਟੀ ਦੇ ਹੱਕ ਵਿੱਚ ਭੁਗਤਾਏ। ਪਰ ਉਦੋਂ ਤੱਕ ਸਥਿਤੀ ਕਾਫੀ ਅੱਗੇ ਜਾ ਚੁੱਕੀ ਸੀ ਅਤੇ ਸੰਘ ਦੀ ਹਾਈ ਕਮਾਂਡ ਦਿੱਲੀ ਚੋਣਾਂ ਵਿੱਚ ਭਾਜਪਾ ਨੂੰ ਜਿਤਾਉਣ ਦਾ ਫੈਸਲਾ ਕਰ ਚੁੱਕੀ ਸੀ। ਸੰਘ ਦਾ ਇਹ ਵਿਚਾਰ ਬਣ ਚੁੱਕਿਆ ਸੀ ਕਿ ਦਿੱਲੀ ਦੀ ਵਰਤਮਾਨ ਸਥਿਤੀ ਵਿੱਚ ਬੀ ਟੀਮ ਆਪਣੀ ਉਪਯੋਗਤਾ ਹੰਢਾ ਚੁੱਕੀ ਹੈ। ਇੱਥੇ ਇਹ ਸਵਾਲ ਵੀ ਹੋ ਸਕਦਾ ਹੈ ਕਿ ਪਹਿਲੀਆਂ ਚੋਣਾਂ ਵਿੱਚ ਸੰਘ ਆਪਣਾ ਜਥੇਬੰਦਕ ਢਾਂਚਾ ਕੇਜਰੀਵਾਲ ਦੀ ਪਾਰਟੀ ਦੇ ਹੱਕ ਵਿੱਚ ਭੁਗਤਾਉਂਦਾ ਰਿਹਾ ਹੈ। ਸਾਨੂੰ ਤਾਂ ਇਸੇ ਤਰ੍ਹਾਂ ਜਾਪਦਾ ਹੈ। ਜਾਪਦਾ ਹੀ ਨਹੀਂ, ਹੁਣ ਸਾਡੀ ਸਮਝ ਹੈ ਕਿ ਹਾਂ, ਅਜਿਹਾ ਹੀ ਹੁੰਦਾ ਰਿਹਾ ਹੈ। ਨਹੀਂ ਤਾਂ ਇਹ ਕਿਵੇਂ ਸੰਭਵ ਹੋ ਸਕਦਾ ਹੈ ਕਿ ਵਿਧਾਨ ਸਭਾ ਚੋਣਾਂ ਵਿੱਚ ਕੇਜਰੀਵਾਲ ਦੀ ਪਾਰਟੀ ਨੇ 70 ਵਿੱਚੋਂ 68 ਸੀਟਾਂ ਜਿੱਤੀਆਂ ਹੋਣ, ਤਾਂ ਥੋੜ੍ਹੇ ਸਮੇਂ 'ਚ ਹੀ ਲੋਕ ਸਭਾ ਚੋਣਾਂ ਵਿੱਚ ਭਾਜਪਾ 7 ਦੀਆਂ 7 ਸੀਟਾਂ ਜਿੱਤ ਜਾਵੇ? ਇਸ ਤੋਂ ਸਪਸ਼ਟ ਹੈ ਕਿ ਕੋਈ ਰਾਜਨੀਤਿਕ ਤਾਕਤ ਹੈ ਜੋ ਦੋਵੇਂ ਪਾਸੇ ਭੁਗਤਦੀ ਹੈ। ਇਹ ਤਾਕਤ ਕੇਵਲ ਸੰਘ ਹੀ ਹੋ ਸਕਦਾ ਹੈ। ਝਾੜੂ ਪਾਰਟੀ ਦੀ ਲੀਡਰਸ਼ਿਪ ਨੂੰ ਬਦਨਾਮ ਕਰਨ ਲਈ ਸੰਘ ਨੇ ਉਹੀ ਸ਼ਸਤਰ ਵਰਤਿਆ ਜੋ ਕਾਂਗਰਸ ਲਈ ਵਰਤਿਆ ਸੀ। ਉਹ ਹਥਿਆਰ ਹੈ ਭ੍ਰਿਸ਼ਟਾਚਾਰ। ਝਾੜੂ ਪਾਰਟੀ ਨੂੰ ਹੁਣ ਤੱਕ ਇਹ ਸਪਸ਼ਟ ਹੋ ਚੁੱਕਿਆ ਸੀ ਕਿ ਸੰਘ ਅਤੇ ਮੋਦੀ ਸਰਕਾਰ ਦਾ ਅਗਲਾ ਨਿਸ਼ਾਨਾ ਪੰਜਾਬ ਸਰਕਾਰ ਹੋਵੇਗੀ। ਸ਼ੇਰ ਆਇਆ ਸ਼ੇਰ ਆਇਆ ਵਾਂਗ ਜਿਸ ਆਪਰੇਸ਼ਨ ਲੋਟਸ ਦਾ ਸ਼ੋਰ ਮਚਾਉਂਦੀ ਸੀ ਝਾੜੂ ਪਾਰਟੀ ਲਈ, ਉਹ ਸ਼ੇਰ ਹੁਣ ਸੱਚਮੁੱਚ ਆ ਜਾਵੇਗਾ। ਕਿਹਾ ਜਾਂਦਾ ਹੈ ਕਿ ਦਿੱਲੀ ਹਾਰਨ ਤੋਂ ਬਾਅਦ ਕੇਜਰੀਵਾਲ ਮੋਹਨ ਭਾਗਵਤ ਦੇ ਚਰਨੀਂ ਲੱਗਿਆ ਕਿ ਉਹਨਾਂ ਦੀ ਇਹ ਸਰਕਾਰ, ਯਾਨੀ ਕਿ ਪੰਜਾਬ ਦੀ ਸਰਕਾਰ ਨਾ ਤੋੜੀ ਜਾਵੇ, ਤਾਂ ਸੰਘ ਮੁਖੀ ਨੇ ਇੱਕੋ ਸ਼ਰਤ ਰੱਖੀ ਕਿ ਪੰਜਾਬ ਸਰਕਾਰ ਸੰਘ ਦੇ ਏਜੰਡੇ ਨੂੰ ਲਾਗੂ ਕਰੇ। ਇਸ ਸਮਝੌਤੇ ਨੂੰ ਅਮਲੀ ਰੂਪ ਦੇਣ ਲਈ ਭਗਵੰਤ ਮਾਨ ਅਤੇ ਅਮਿਤ ਸ਼ਾਹ ਵਿਚਾਲੇ ਦਿੱਲੀ ਵਿੱਚ ਮੀਟਿੰਗ ਹੋਈ, ਜਿਸ ਵਿੱਚ ਅਮਿਤ ਸ਼ਾਹ ਨੇ ਪੰਜਾਬ ਨੂੰ ਪੁਲਿਸ ਰਾਜ ਬਣਾਉਣ ਦੇ ਪ੍ਰੋਜੈਕਟ ਦਾ ਬਲੂ ਪ੍ਰਿੰਟ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਝਾੜੂ ਪਾਰਟੀ ਦੀ ਸਰਕਾਰ ਨੇ ਆਉਂਦਿਆਂ ਹੀ ਇਸ ਪ੍ਰੋਜੈਕਟ ਨੂੰ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਹੁਣ ਦੇਖਣਾ ਇਹ ਹੈ ਕਿ ਪੰਜਾਬ ਇਸ ਦਾ ਕਿਵੇਂ ਜਵਾਬ ਦਿੰਦਾ ਹੈ। ਹੁਣ ਤੱਕ ਪੰਜਾਬ ਦਾ ਜੋ ਇਤਿਹਾਸ ਰਿਹਾ, ਇੱਥੋਂ ਦੀ ਜੋ ਪਰੰਪਰਾ ਰਹੀ ਹੈ, ਇਸ ਨੇ ਆਪਣੀ ਨਾਬਰੀ ਕਦੇ ਨਹੀਂ ਤਿਆਗੀ। ਇਹ ਨਾਬਰੀ ਜਨਤਕ ਰੂਪ ਵਿੱਚ ਵੀ ਸਾਹਮਣੇ ਆਉਂਦੀ ਰਹੀ ਹੈ ਤੇ ਜੇਕਰ ਜਨਤਕ ਨਾਬਰੀ ਨਾ ਪ੍ਰਗਟ ਹੋਵੇ ਤਾਂ ਇਹ ਦੁਸਾਹਵਾਦੀ ਬਹਾਦਰੀ ਦਾ ਰੂਪ ਧਾਰਨ ਕਰ ਲੈਂਦੀ ਹੈ। ਨਾਬਰੀ ਦਾ ਜਨਤਕ ਰੂਪ ਇਤਿਹਾਸ ਨੂੰ ਅੱਗੇ ਲਿਜਾਣ ਵਿੱਚ ਸਹਾਈ ਹੁੰਦਾ ਹੈ ਅਤੇ ਦੂਸਰਾ ਜਨਤਕ ਪਹਿਲਕਦਮੀ ਨੂੰ ਖੁੰਢਿਆਂ ਕਰਦਾ ਹੈ। ਪੰਜਾਬ ਦੇ ਹਿੱਤ ਵਿੱਚ ਹੈ ਕਿ ਨਾਬਰੀ ਦਾ ਪਹਿਲਾ ਰੂਪ ਜਨਤਕ ਰੂਪ ਉੱਭਰੇ, ਪਰ ਕਿਸੇ ਧਿਰ ਜਾਂ ਜਥੇਬੰਦੀ ਦਾ ਏਡਾ ਜਨਤਕ ਆਧਾਰ ਨਹੀਂ ਕਿ ਉਹ ਇਕੱਲਿਆਂ ਇਸ ਸਥਿਤੀ ਦਾ ਹੁੰਗਾਰਾ ਭਰ ਸਕੇ। ਇਸ ਕਰਕੇ ਅੱਜ ਦੀ ਸਥਿਤੀ ਵਿੱਚ ਸਾਂਝੇ ਘੋਲ ਸਮੇਂ ਦੀ ਅਨਸਰਦੀ ਲੋੜ ਹੈ, ਜਿਸ ਦਾ ਸਾਨੂੰ ਸਭ ਨੂੰ ਗੰਭੀਰਤਾ ਨਾਲ ਹੁੰਗਾਰਾ ਦੇਣਾ ਚਾਹੀਦਾ ਹੈ। ਪੂਰਾ ਲੇਖ ਸੁਣਨ ਲਈ ਆਪ ਜੀ ਦਾ ਅਦਾਰਾ inqlabi sada rahh ਵੱਲੋਂ ਬਹੁਤ ਬਹੁਤ ਧੰਨਵਾਦ।